ਸਾਰੇ ਮੇਰੇ ਭੈਣ ਭਰਾਵਾਂ ਨੂੰ ਸਾਵਣ ਦੀਆਂ ਲੱਖ ਲੱਖ ਵਧਾਈਆਂ ਨੇ। ਆਪਾਂ ਬਣਾਉਣ ਲੱਗੇ ਆ kheer ਤੇ ਪੂੜੇ। ਇਹ ਪਾਣੀ ਆਪਾਂ ਉਬਲਣੇ ਰੱਖ ਦਿੱਤਾ ਤੇ ਤੁਹਾਨੂੰ ਮੈਂ ਚੌਲ ਵੀ ਦਿਖਾ ਦਿੰਨੀ ਆ। ਇੰਨੇ ਆਪਣੇ ਕੁ ਚੌਲ ਨੇ ਤੇ ਇਹਨਾਂ ਨੂੰ ਧੋ ਕੇ ਤੇ ਆਪਾਂ ਐਡ ਕਰ ਦੇਣਾ। ਤੁਹਾਨੂੰ ਈਜੀ ਤਰੀਕੇ ਨਾਲ kheer ਬਣਾਉਣਾ ਮੈਂ ਅੱਜ ਸਿਖਾਵਾਂਗੀ। ਪਾਣੀ ਹੋ ਗਿਆ ਆਪਣਾ ਗਰਮ ਤੇ ਇੱਧਰ ਆਪਾਂ ਜਿਹੜੇ ਚਾਵਲ ਨੇ ਇਹ ਵੀ ਆਪਾਂ ਧੋ ਲਏ ਨੇ। ਇਸ ਤਰ੍ਹਾਂ ਇਹਨਾਂ ਨੂੰ ਐਡ ਕਰ ਦੇਣਾ, ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ। ਉਬਾਲ ਕੇ ਐਨ ਖਿਚੜੀ ਤੌਰ ਚਾਵਲ ਆਪਾਂ ਬਣਾ ਲੈਣੇ ਨੇ ਤੇ ਫਿਰ ਇਹਨਾਂ ਤੋਂ ਪਾਣੀ ਉਤਾਰ ਦਿਆਂਗੇ। ਦਿਖਾਉਂਦੇ ਆ ਤੁਹਾਨੂੰ ਆਪਾਂ ਦੋ ਤਿੰਨ ਮਿੰਟ ਤੱਕ। ਇੱਥੇ ਆਪਾਂ ਪਾ ਦੇਣੀ ਅੱਧੀ ਕੈਨੀ ਦੁੱਧ ਦੀ। ਅੱਧੀ ਕੈਨੀ ਆਪਣੀ ਹੁੰਦੀ ਏ, ਪਤਾ ਨਹੀਂ ਹੁਣ ਇਹ ਤੁਹਾਨੂੰ ਸਾਰਾ ਮੈਜਰਮੈਂਟ ਦੱਸਾਂਗੇ ਇਹਦਾ ਵੀ ਇਹ ਕਿੰਨੀ ਹੈ। ਆਪਾਂ ਇੱਕ ਕਿਲੋ ਤੋਂ ਜ਼ਿਆਦਾ ਦੁੱਧ ਪਾ ਦੇਣਾ ਇੱਥੇ, ਕਿਉਂਕਿ ਇਹ ਕੈਨੀ ਆਪਣੇ ਕੋਲ ਹੁੰਦੀ ਜਿਹੜੀ ਦੋ ਕਿਲੋ ਢਾਈ ਕਿਲੋ ਦੁੱਧ ਦੀ ਹੁੰਦੀ ਏ, ਤੇ ਆਪਾਂ ਅੱਧੀ ਕੈਨੀ ਪਾਤੀ ਵੀ ਸਵਾ ਕਿਲੋ ਦੁੱਧ ਆਪਾਂ ਇੱਥੇ ਐਡ ਕਰਤਾ। ਤੇ ਇਹਦੇ ਵਿੱਚ ਅੱਧਾ ਕੱਪ ਆਪਾਂ ਪਾਣੀ ਦਾ ਐਡ ਕਰ ਦਾਂਗੇ, ਦੁੱਧ ਨਾਲ ਨਾ ਲੱਗੇ। ਦੁੱਧ ਨੂੰ ਆਪਾਂ ਉਬਾਲ ਲੈਣਾ ਸੈਪਰੇਟ ਤੇ ਚਾਵਲ ਸੈਪਰੇਟ ਰਝਾ ਕੇ ਫਿਰ ਇਹਦੇ ਵਿੱਚ ਐਡ ਕਰ ਦਾਂਗੇ, ਕਿਉਂਕਿ ਦੁੱਧ ਉਬਲਿਆ ਹੋਏਗਾ। ਗਰਮ ਚਾਵਲ 'ਚ ਜੇ ਤੁਸੀਂ ਐਡ ਕਰੋਗੇ ਨਾ, ਤੁਹਾਡੀ ਫਟਾਫਟ ਮਿੰਟਾਂ 'ਚ kheer ਬਣੇਗੀ। ਆਪਾਂ ਮਿੰਟਾਂ ਵਾਲੀ ਤੁਹਾਨੂੰ kheer ਸਿਖਾਉਣੀ ਅੱਜ। ਹੁਣ ਇਹਨੂੰ ਆਪਾਂ ਉਬਾਲਾ ਆਉਣ ਦੇ ਰੱਖ ਦਿੰਦੇ ਹਾਂ, ਉਬਾਲਾ ਆਉਂਦਾ ਹੈ, ਇਹਨਾਂ ਨੂੰ ਚਾਵਲ ਵੀ ਹੋ ਜਾਂਦੇ ਨੇ ਕੁੱਕ। ਚਾਵਲ ਵੀ ਤੁਹਾਨੂੰ ਦਿਖਾ ਦਈਏ। ਚਾਵਲਾਂ ਨੂੰ ਆਪਾਂ ਐਨ ਜਿਵੇਂ ਟੋਟਾ ਨਹੀਂ ਚਾਵਲਾਂ ਨੂੰ ਕਰਨਾ ਹੁੰਦਾ, ਘੋਟ ਕੇ ਐਨ ਇੰਝ ਘੋਟ ਘੋਟ ਕੇ ਐਨ ਬਰੀਕ। ਫਿਰ ਆਪਾਂ ਖੀ ਉਹਦੇ ਵਿੱਚ ਰਝਾਵਾਂਗੇ ਮੱਠੇ ਸੇਕ ਤੇ, ਇਹਨੂੰ ਕਰੀਮੀ ਕਰੀਮੀ ਬਣਾਵਾਂਗੇ, ਬਹੁਤ ਵਧੀਆ kheer ਮੱਠੇ ਸੇਕ ਤੇ। ਬਸ ਇਹ ਆਪਾਂ ਦੋ ਕੁ ਮਿੰਟ ਹੋਰ ਉਬਾਲਣੇ ਨੇ, ਫਿਰ ਆਪਾਂ ਪਾਣੀ ਡਰੇਨ ਕਰਕੇ ਤੇ ਵਿੱਚ ਪਾ ਦਿਆਂਗੇ ਦੁੱਧ ਦੇ। ਇੱਧਰ ਆਪਣਾ ਉਬਾਲਾ ਚੜ੍ਹ ਗਿਆ ਦੁੱਧ ਨੂੰ ਤੇ ਇੱਥੇ ਆਪਾਂ ਹੁਣ ਚਾਵਲ ਐਡ ਕਰ ਦੇਣੇ ਨੇ। ਚਾਵਲਾਂ 'ਚ ਆਪਾਂ ਪਾਣੀ ਪੂਰਾ ਨਿਤਾਰ ਲਿਆ। ਦੇਖੋ ਚਾਵਲ ਆਪਾਂ ਜਿਹੜੇ ਨੇ ਇਸੇ ਕੜਛੀ ਦੇ ਨਾਲ ਤੋੜ ਲਏ ਨੇ, ਕਿਉਂਕਿ ਇਹ ਛੇਤੀ ਫਿਰ ਰਿੱਝ ਜਾਣਗੇ। ਇਸ ਤਰ੍ਹਾਂ ਆਪਾਂ ਕਰ ਲਏ, ਜਿਵੇਂ ਆਪਾਂ ਖਿਚੜੀ ਬਣਾਉਂਦੇ ਨਾ ਢਿੱਲੀ ਢਿੱਲੀ, ਉੱਦਾਂ ਆਪਾਂ ਕਰ ਲਏ ਨੇ ਤੇ ਛੇਤੀ ਰਿੱਝ ਜਾਣਗੇ। ਈਜੀ ਕੁੱਕ ਤੁਹਾਨੂੰ ਮੈਂ ਕਿਹਾ ਈਜੀ kheer ਭੈਣਾਂ ਨੂੰ ਸਿਖਾਈਏ ਆਪਾਂ ਸਾਰੀਆਂ ਨੂੰ ਵੀ ਇਹ ਬਹੁਤ ਈਜੀ ਵੀਡੀਓ ਹੈਗੀ ਏ, ਤੁਹਾਡੇ ਵਾਸਤੇ ਮੈਂ ਈਜੀ ਲੈ ਕੇ ਆਈ ਹਾਂ, ਕਿਉਂਕਿ ਸਾਰੇ ਕੰਮ ਕਾਰ ਵਾਲਾ ਹੁੰਦੇ ਨੇ, ਬੱਚਿਆਂ ਵਾਲੇ ਹੁੰਦੇ ਨੇ, ਘਰਾਂ ਦੇ ਵਿੱਚ ਇੰਨੇ ਕੰਮ ਹੁੰਦੇ ਨੇ। ਸੋ ਤੇ ਇਸ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਤੁਹਾਨੂੰ ਨਵੇਂ ਤਰੀਕੇ ਨਾਲ ਅੱਜ ਸਿਖਾਵਾਂਗੇ ਤੇ ਨਵੇਂ ਤਰੀਕੇ ਨਾਲ ਤੁਸੀਂ ਸਿੱਖੋ। ਤੇ ਇਹਨੂੰ ਤੁਸੀਂ ਮੱਠੇ ਸੇਕ ਤੇ ਬਿਲਕੁਲ ਕਰ ਦੇਣਾ, ਮੱਠੇ ਸੇਕ ਤੇ ਰਿੱਝਣ ਦਿਓ, ਨਾਲ ਨਾ ਲੱਗ ਜਾਵੇ। ਤੇ ਆਪ ਤੁਸੀਂ ਸਾਰੇ ਕੰਮ ਕਾਰ ਨਿਬੇੜ ਲਓ, ਇੰਨੇ ਤੁਹਾਡੀ kheer ਬਣ ਜੇ ਤੇ ਉਧਰ ਤੁਸੀਂ ਦੂਜੀ ਤਿਆਰੀ ਕਰ ਲਓ। ਆਪਾਂ ਬਣਾਉਣੀ ਸਿੰਪਲ ਸਾਦੀ kheer, ਜ਼ਿਆਦਾ ਵਿੱਚ ਇਹਦੇ ਕੁਛ ਐਡ ਨਹੀਂ ਕਰਨਾ ਕਿਉਂਕਿ ਸਿੰਪਲ ਹੀ ਵਧੀਆ ਲੱਗਦੀ ਏ। ਜੋ ਵੀ ਐਡ ਕਰਾਂਗੇ ਤਾਂ ਤੁਹਾਨੂੰ ਦੱਸਾਂਗੇ ਜ਼ਰੂਰ ਵੀ ਕਿਹੜੀ ਕਿਹੜੀ ਚੀਜ਼ ਆਪਾਂ ਪਾਈ ਇਹਦੇ ਵਿੱਚ। ਚਾਰ ਤੋਂ ਪੰਜ ਆਪਾਂ ਲਾਟੀਆਂ ਲਾਟੀਆਂ ਨਹੀਂ ਲਾਚੀਆਂ ਕੁੱਟ ਕੇ ਪਾਤੀਆਂ ਨੇ, ਇਹ ਵੀ ਜ਼ਰੂਰ ਕਰਨੀਆਂ ਨੇ। ਬਹੁਤ ਵਧੀਆ ਲਾਚੀ ਜਿਹੜੀ ਏ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਲਾਚੀ ਨਾਲ। ਅੱਧਾ ਕੱਪ ਆਪਣੇ ਕੋ ਪਿਸਤਾ ਏ, ਆਪਾਂ ਜਿਹੜਾ ਕੁੱਟ ਲਿਆ, ਥੋੜ੍ਹਾ ਜਿਹਾ ਆਪਾਂ ਹੁਣ ਪਾ ਦਿਆਂਗੇ, ਥੋੜ੍ਹਾ ਜਿਹਾ ਰੱਖਾਂਗੇ ਆਪਾਂ ਗਾਰਨਿਸ਼ ਵਾਸਤੇ।
ਇਹਦੇ 'ਚ ਵੀ ਬਚਾ ਲਾਂਗੇ ਗਾਰਨਿਸ਼ ਵਾਸਤੇ, ਇੰਨਾ ਕੁ ਆਪਾਂ ਰੱਖ ਲਾਂਗੇ। ਐਡ ਕਰਾਂਗੇ ਆਪਾਂ ਸੌਗੀ ਵੀ ਇੰਨੀ ਕੁ ਐਡ ਕਰ ਦਿਆਂਗੇ, ਮੇਰੀ ਫੇਵਰਟ ਹੈਗੀ ਹੈ ਇਹ ਵਾਲੀ। ਇੰਨੀ ਕੁ ਆਪਾਂ ਇਹ ਸਾਰੀ ਧੋ ਧਾ ਕੇ ਡੱਬੇ 'ਚ ਪਾਈ ਹੈ, ਇਹ ਨਾ ਕਿ ਜੇ ਧੋ ਕੇ ਮੈਂ ਤੇ ਵਾਸ਼ ਕਰਕੇ ਸਾਰੀ ਨਾ ਸੁਕਾ ਲੈਂਦੀ ਹੁੰਦੀ ਆ ਤੇ ਫਿਰ ਮੈਂ ਪਾ ਲੈਂਦੀ ਚੀਜ਼ਾਂ ਵਿੱਚ, ਇਸ ਤਰ੍ਹਾਂ ਨਹੀਂ ਕਦੇ ਪਾਉਂਦੇ ਹੈਗੇ। ਤੇ ਥੋੜ੍ਹਾ ਜਿਹਾ ਐਡ ਕਰਾਂਗੇ ਆਪਾਂ ਕੇਸਰ, ਕੇਸਰ ਦੀਆਂ ਪੱਤੀਆਂ ਥੋੜ੍ਹੀਆਂ ਜਿਹੀ ਐਡ ਕਰ ਦਿਆਂਗੇ ਇੰਨੀਆਂ ਕੁ। ਇਹ ਵਾਲਾ ਆਪਾਂ ਸ਼ਰੈਡ ਕੀਤਾ ਕੋਕੋਨਟ ਪਾਵਾਂਗੇ, ਮੈਨੂੰ ਬੜਾ ਇਹ ਪਸੰਦ ਹੈ, ਮੈਂ ਇਹਨੂੰ ਲਾਈਕ ਕਰਦੀ ਹਾਂ ਮੈਂ ਇੱਦਾਂ ਦਾ ਜਿਹੜਾ ਮੂੰਹ 'ਚ ਨਾ ਆਵੇ। ਤੇ ਇੱਕ ਮੁੱਠ ਭਰ ਕੇ ਆਪਾਂ ਇੰਨੀ ਪਾ ਦਿਆਂਗੇ ਇਹਦੇ ਵਿੱਚ। ਇਹ ਤੁਸੀਂ ਬਣਾ ਕੇ ਵੇਖਿਓ ਜੇ, ਬਹੁਤ ਵਧੀਆ ਇਹ ਬਣਦੀ ਹੈ kheer. ਇੰਨਾ ਕੁ ਮੈਂ ਹੋਰ ਪਾ ਦਿੰਦੀ ਹਾਂ, ਕਿਉਂਕਿ ਮੈਂ ਜਿੱਦਾਂ ਆਪ ਬਣਾਉਂਦੀ ਹਾਂ ਨਾ ਘਰ, ਤੇ ਉਸ ਤਰ੍ਹਾਂ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਹੁਣ ਇੱਥੇ ਬਸ ਕੁੱਕ ਹੋ ਚੱਲੀ ਹੈ ਤੇ ਦੋ ਚਾਰ ਮਿੰਟ ਹੋਰ ਲੱਗਣਗੇ, ਆਪਾਂ ਫਿਰ ਮਿੱਠਾ ਵੀ ਐਡ ਕਰ ਦਿਆਂਗੇ। ਅੱਵਲ ਤੇ ਮਿੱਠਾ ਮੈਂ ਐਡ ਕਰ ਦਿੰਦੀ ਹਾਂ ਹੁਣ, ਕਿਉਂਕਿ ਕੁੱਕ ਹੋ ਗਈ ਹੈ ਆਲਰੇਡੀ। ਇਹ ਵਾਲਾ ਫੋਰਥ ਵਨ ਕੱਪ ਹੈ, ਇੰਨੀ ਆਪਾਂ ਖੰਡ ਹੋਰ ਐਡ ਕਰਾਂਗੇ ਤੇ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ, ਕਿਉਂਕਿ ਜ਼ਿਆਦਾ ਮਿੱਠਾ ਨਹੀਂ ਚੰਗਾ ਲੱਗਦਾ ਕਿ ਆਪਾਂ pude ਵੀ ਬਣਾਉਣੇ ਨੇ। ਇੰਨੀ ਆਪਾਂ ਹੋਰ ਐਡ ਕਰ ਦਿੱਤੀ, ਉਹ ਵੀ ਮਿੱਠੇ ਹੋਣੇ ਨੇ, ਇਸ ਕਰਕੇ ਆਪਾਂ ਮਿੱਠਾ ਘੱਟੇ ਹੀ ਪਾਉਣਾ ਹੈ। ਕਈ ਵਾਰੀ ਬੱਚੇ ਵੀ ਮਿੱਠਾ ਘੱਟੇ ਹੀ ਪਸੰਦ ਕਰਦੇ ਨੇ, ਇਸ ਕਰਕੇ ਮੈਂ ਕਿਹਾ ਆਪਾਂ ਘੱਟੇ ਹੀ ਪਾ ਲੈਂਦੇ ਹਾਂ। ਮੈਂ ਵੀ ਘੱਟ ਹੀ ਪਸੰਦ ਕਰਦੀ ਹਾਂ ਮਿੱਠਾ, ਤੁਹਾਨੂੰ ਪਤਾ ਹੀ ਏ ਮਿੱਠਾ ਜਿਹੜਾ ਚੰਗਾ ਨਹੀਂ ਹੁੰਦਾ, ਬਿਮਾਰੀਆਂ ਦਾ ਘਰ ਹੁੰਦਾ ਏ। ਤੇ ਦੇਖੋ ਬਣ ਗਈ ਏ। ਤੇ ਇਹਦੇ ਵਿੱਚ ਲੱਗਦਾ ਥੋੜ੍ਹਾ ਜਿਹਾ ਆਪਾਂ ਦੁੱਧ ਵੀ ਐਡ ਗਰਮ ਕਰਕੇ ਕਰਾਂਗੇ ਤੇ ਦੋ ਕੱਪ ਹੋਰ ਐਡ ਕਰ ਦਿਆਂਗੇ ਦੁੱਧ, ਕਿ ਪਈ ਪਈ ਗਾੜ੍ਹੀ ਹੋ ਜਾਂਦੀ ਏ kheer. ਤੇ ਹੁਣ ਇਹ ਮੱਠੇ ਸੇਕ ਤੇ ਰਿੱਝਦੀ ਰਹੇਗੀ। ਮਿਲਦੇ ਹਾਂ ਆਪਾਂ, ਇਹਨੂੰ ਦੂਜੀ ਤਿਆਰੀ ਕਰ ਲਈਏ। ਆ ਇਹਨੂੰ ਕੁੱਟ ਲਿਆ ਸੀ ਗੁੜ ਨੂੰ, ਤੇ ਹੁਣ ਇੰਨਾ ਆਪਾਂ ਇਹ 'ਚ ਪਾਣੀ ਐਡ ਕਰ ਦਿਆਂਗੇ ਤੇ ਇਹਨੂੰ ਹਿਲਾ ਚਲਾ ਕੇ ਦਿਆਂਗੇ ਰੱਖ। ਗੁੜ ਦੇ ਨਾ ਕੋਲੀ ਉਹਨਾਂ ਆਪਾਂ ਇਹਦੇ ਵਿੱਚ ਪਾਣੀ ਪਾਇਆ ਤੇ ਇਹਨੂੰ ਭੇ ਕੇ ਰੱਖ ਦਿੰਨੇ ਆ, ਇਹ ਆਪੇ ਫਿਰ ਹੋ ਜਾਏਗਾ। ਜਿੰਨਾ ਕੁ ਮਿਲਟ ਹੁੰਦਾ ਇੰਨਾ ਹੀ ਆਪਾਂ ਆਟਾ ਐਡ ਕਰ, ਇਹਨੂੰ ਇੱਦਾਂ ਆਪਾਂ ਹਿਲਾ ਦਿਆਂਗੇ ਥੋੜ੍ਹਾ ਜਿਹਾ ਇਸ ਤਰ੍ਹਾਂ। ਥੋੜ੍ਹਾ ਜਿਹਾ ਟਾਈਮ ਲਏਗਾ ਤੇ ਆਪਾਂ ਫਿਰ ਕਰਦੇ ਹਾਂ, ਇਹਨੂੰ ਭਿੱਜਾ ਰਹਿਣ ਦਿੰਦੇ ਹਾਂ। ਜੇ ਬਣਾਉਣੇ ਹੁੰਦੇ ਨੇ ਤੁਸੀਂ ਰਾਤ ਨੂੰ ਹੀ ਗੁੜ ਭੇ ਕੇ ਰੱਖ ਦਿਓ, ਉਹ ਈਜੀ। ਰਾਤੀ ਮੈਂ ਭੁੱਲ ਗਈ ਭੇਣਾ। ਹੁਣ ਗੁੜ ਲੈਂਦੇ ਆਪਾਂ ਪੂਣ, ਗੁੜ ਹੋ ਗਿਆ ਆਪਣਾ ਮੇਲਟ। ਇਹ ਥੋੜ੍ਹੀ ਥੋੜ੍ਹੀ ਜਿਹੀ ਗਿੱਟੀਆਂ ਰਹਿ ਗਈਆਂ ਨੇ, ਇੰਨੀਆਂ ਕੁ ਤੇ ਰਹਿ ਜਾਂਦੀਆਂ ਨੇ। ਇਹਨੂੰ ਆਪਾਂ ਰਾਤ ਨੂੰ ਭੇਣਾ ਚਾਹੀਦਾ ਹੈ। ਤੇ ਸੇਮ ਹੀ ਆਪਾਂ ਆਟਾ ਲੈ ਲਾਂਗੇ, ਸੇਮ ਬੋਲ ਆਪਾਂ ਆਟੇ ਦਾ ਲੈ ਲਿਆ। ਹੁਣ ਇਹਨੂੰ ਮਿਕਸ ਕਰ ਦਿੰਦੇ ਹਾਂ।
ਸੌਂਫ ਵੀ ਪਾਣੀ ਹੈ, ਸੌਂਫ ਪਾਉਂਦੇ ਆਪਾਂ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਇਹਦਾ ਘੋਲ ਜਿਹੜਾ ਮਿਕਸ ਕਰ ਲਈਏ ਆਟੇ ਦਾ। ਜ਼ਿਆਦਾ ਗਾੜਾ ਨਹੀਂ ਬਣਾਉਣਾ, ਇਹ ਪਤਲਾ ਹੀ ਰੱਖਣਾ ਹੈ। ਪਤਲੇ ਦੇ ਪੂੜੇ ਪੱਕਦੇ ਨੇ ਵਧੀਆ ਤਰ੍ਹਾਂ। ਦਿਖਾਉਂਦੀ ਤੁਹਾਨੂੰ ਮੈਂ ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਦੇ ਲਮਸ ਨਹੀਂ ਪੈਣ ਦੇਣੇ ਕੋਈ ਵੀ। ਜਿੱਥੇ ਪਾਣੀ ਹੋਰ ਲੱਗਾ ਤੇ ਹੋਰ ਵੀ ਆਪਾਂ ਪਾਣੀ ਪਾਵਾਂਗੇ, ਕਿਉਂਕਿ ਇੱਥੇ ਘੋਲ ਪਤਲਾ ਬਣਨਾ ਹੈ। ਦੇਖੋ, ਹੋ ਗਿਆ ਸੰਘਣਾ ਤੇ ਆਪਾਂ ਹੁਣ ਇਹਨੂੰ ਪਤਲਾ ਕਰਨਾ ਤੇ ਪਾਣੀ ਹੋਰ ਐਡ ਕਰਾਂਗੇ ਇਹਦੇ ਵਿੱਚ। ਅੱਧਾ ਕੌਲੀ ਪਾਣੀ ਦੀ ਆਪਾਂ ਐਡ ਹੋਰ ਹੋ ਜਾਣੀ ਹੈ। ਦੇਖੋ ਇਸ ਤਰ੍ਹਾਂ, ਤੇ ਇੱਕ ਚਮਚਾ ਆਪਾਂ ਸੌਂਫ ਦਾ ਵੀ ਐਡ ਕਰਾਂਗੇ। ਦਿਖਦਾ ਪਿਆ ਤੁਹਾਨੂੰ ਕਿ ਨਹੀਂ? ਦੇਖ ਲਓ, ਇਹ ਦੇਖੋ ਇਸ ਤਰ੍ਹਾਂ ਆਪਾਂ ਕਰ ਲੈਣਾ। ਇਹ ਗਾੜਾ ਹੈ, ਪਤਲਾ ਕਰਨਾ ਪਰ ਆਪਾਂ ਇਹਨੂੰ। ਜੀ kheer ਹੋ ਗਈ ਆਪਣੀ ਕੁੱਕ, ਕਿੰਨੀ ਸੋਹਣੀ ਬਣ ਗਈ, ਬਦਾਮੀ ਬਦਾਮੀ ਕਲਰ। ਤੇ ਗੈਸ ਕਰ ਦਿੰਦੇ ਆ ਬੰਦ। ਵੇਟ ਕਰਾਂਗੇ ਹੁਣ ਪੂੜੇ ਪੱਕਣ ਤੱਕ ਦਾ। ਇੱਥੇ ਆਪਾਂ ਹੁਣ ਸੌਂਫ ਪਾ ਦਿਆਂਗੇ, ਕਿਉਂਕਿ ਮੈਂ ਸੌਂਫ ਵੀ ਧੋ ਕੇ ਰੱਖਦੀ ਹਾਂ। ਇੰਨੀ ਕੁ ਆਪਾਂ ਪਾ ਦਿਆਂਗੇ ਅੰਦਾਜ਼ੇ ਨਾਲ, ਥੋੜੀ ਘੱਟੀ ਪਾਵਾਂਗੇ ਕਿ ਮੇਰੀ ਮਾਂ ਸੌਂਫ ਪਾਇਆ ਕਰਦੀ ਸੀ ਜ਼ਰੂਰ ਵਿੱਚ ਉਹਦੇ। ਤੇ ਜਿਹੜਾ ਆਪਾਂ ਗੁੜ ਪਿਆ ਸੀ ਨਾ, ਗੁੜ ਨੂੰ ਗ੍ਰਾਈਂਡ ਕਰ ਲਿਆ, ਇਹ ਪਾਣੀ ਲੈ ਲਿਆ ਤੇ ਥੋੜਾ ਥੋੜਾ ਕਰਕੇ ਆਪਾਂ ਪਾਣੀ ਐਡ ਕਰਾਂਗੇ। ਜ਼ਿਆਦਾ ਨਹੀਂ ਇੱਕਦਮ ਪਾ ਪਾਣਾ ਵੀ, ਜ਼ਿਆਦਾ ਢਿੱਲਾ ਵੀ ਨਾ ਹੋਵੇ ਤੇ ਜ਼ਿਆਦਾ ਹਾਰਡ ਵੀ ਨਾ ਹੋਵੇ। ਇਸ ਤਰ੍ਹਾਂ ਇਹਨੂੰ ਆਪਾਂ ਘੋਲ ਬਣਾ ਲੈਣਾ। ਤੇ ਪੂੜੇ ਪਤਲੇ ਪਤਲੇ ਬਣਦੇ ਨੇ ਸੋਹਣੇ। ਤੇ ਆਪਾਂ ਤੁਹਾਨੂੰ ਦੱਸਾਂਗੇ ਸੁਚੱਜੇ ਢੰਗ ਦੇ ਨਾਲ ਜਾਂਚ ਆਪਾਂ ਬਣਾਉਂਦੇ ਆ। ਮੈਂ ਤੁਹਾਨੂੰ ਵਿਖਾਉਂਦੀ ਹਾਂ ਮਿਕਸ ਕਰਕੇ। ਜੀ ਘੋਲ ਹੋ ਗਿਆ ਰੈਡੀ। ਆਪਾਂ ਇਦਾਂ ਦਾ ਘੋਲ ਬਣਾਉਣਾ ਹੈ, ਪਤਲਾ ਪਤਲਾ। ਇਹ ਦੇਖੋ, ਇਸ ਤਰ੍ਹਾਂ ਤੁਸੀਂ ਘੋਲ ਬਣਾਉਣਾ ਹੈ। ਮਿੱਠਾ ਆਪਣੇ ਰਿਕਾਰਡਿੰਗ ਦੇ ਹਿਸਾਬ ਨਾਲ ਤੁਸੀਂ ਘੱਟ ਵੱਧ ਕਰ ਸਕਦੇ ਹੋ। ਅਸੀਂ ਜ਼ਿਆਦਾ ਮਿੱਠਾ ਨਹੀਂ, ਆਪਾਂ kheer ਵੀ ਬਣਾਈ ਹੈ। ਤਵਾ ਦੀ ਤੇ ਆਪਾਂ ਰੱਖ, ਤਵਾ ਹੋ ਗਿਆ ਗਰਮ, ਉੱਤੇ ਪਾਵਾਂਗੇ ਆਪਾਂ ਸਰੋਂ ਦਾ ਤੇਲ। ਇਸ ਤਰ੍ਹਾਂ ਪੂੜਾ ਪਾ ਆਉਂਦੇ ਆ, ਤੁਹਾਨੂੰ ਦਿਖਾਉਂਦੀ ਆ ਮੈਂ। ਲਓ ਜੀ, ਹੁਣ ਆਪਾਂ ਕੜਛੀ ਭਰ ਕੇ ਪਾਉਂਦੇ ਆ ਇਸ ਤਰ੍ਹਾਂ, ਤੇ ਬਿਲਕੁਲ ਆਪਾਂ ਇਹਨੂੰ ਪਤਲਾ ਪਤਲਾ ਇਦਾਂ ਕਰ ਦੇਣਾ, ਇਸ ਤਰ੍ਹਾਂ ਇਸ ਤਰ੍ਹਾਂ। ਥੋੜ੍ਹੀਆਂ ਜਿਹੀਆਂ ਗਿੱਟੀਆਂ ਵਿੱਚ ਦਿਖਦੀਆਂ ਪਈਆਂ ਨੇ। ਇਸ ਤਰ੍ਹਾਂ ਇਹਨੂੰ ਘੁਮਾ ਦੇਣਾ, ਰੌਂਡ ਰੌਂਡ ਪੱਕਣ ਦੇਣਾ। ਦੇਖੋ ਗਿੱਟੀਆਂ ਗਿੱਟੀਆਂ ਵਿੱਚ ਰਹਿ ਗਈਆਂ ਨੇ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਹਾਈ ਪੱਕਣ ਦੀ ਵੇਟ ਕਰਦੇ ਹਾਂ ਤੇ ਇਹ ਜਿਹੜਾ ਤੇਲ ਇਹਨੂੰ ਇਸ ਤਰ੍ਹਾਂ ਹੀ ਆਪਾਂ ਘੁਮਾ ਦੇਣਾ, ਇਸ ਤਰ੍ਹਾਂ ਹੀ, ਇੱਦਾਂ ਹੀ। ਜਦੋਂ ਚੇਂਜ ਕਰਦੇ ਹਾਂ ਸਾਈਡ ਤੇ ਮੈਂ ਦਿਖਾਉਂਦੀ। ਆਪਾਂ ਉੱਪਰ ਵੀ ਹਲਕਾ ਜਿਹਾ ਤੇਲ ਲਾਤਾ, ਇਹਦੀ ਤੁਹਾਨੂੰ ਮੈਂ ਸਾਈਡ ਚੇਂਜ ਕਰਕੇ ਦਿਖਾਉਂਦੀ ਹਾਂ। ਟੁੱਟ ਨਾ ਜਾਵੇ ਕਿ ਗੁੜ ਵਾਲਾ ਹਾਏ ਨਹੀਂ। ਦੇਖੋ ਹੋ ਗਿਆ ਆਪਣਾ ਪੱਕਣਾ, ਪਰ ਇਦਾਂ ਹੀ ਹੈ ਰੜ ਰੜ ਕੇ। ਹੁਣ ਪਕਾ ਕੇ ਆਪਾਂ ਰੜ ਕੇ ਦਿਖਾਉਂਦੇ ਆ ਤੁਹਾਨੂੰ। ਦੇਖੋ ਜੀ, ਦੂਸਰੀ ਸਾਈਡ ਕਿੰਨੀ ਸੋਹਣੀ ਪੱਕ ਗਈ ਹੈ। ਇੱਕ ਸਾਈਡ ਤੇ ਇਹਨਾਂ ਦੀ ਇਦਾਂ ਪੱਕਦੀ ਪੱਕਦੀ ਹੁੰਦੀ ਹੈ, ਕਿਉਂਕਿ ਇੱਕ ਹੈਗਾ ਪਤਲਾ ਆਟਾ, ਦੂਜਾ ਹੈਗਾ ਆਪਣਾ ਗੁੜ ਵਾਲਾ। ਨਾਲੇ ਤਵੇ ਦੇ ਵਿਚਕਾਰ ਜ਼ਿਆਦਾ ਸੇਕ ਪੈਂਦਾ ਤੇ ਸਾਈਡਾਂ ਤੇ ਪੈਂਦਾ ਘੱਟ। ਤੇ ਇਹ ਗਿਆ ਹੁਣ ਪੱਕ, ਆਪਾਂ ਪਾਉਂਦੇ ਦੂਜਾ ਪਾਣ। ਦੇਖੋ ਜੀ, ਇਸ ਤਰ੍ਹਾਂ ਦਾ ਤੁਸੀਂ ਰਾਉਂਡ ਕਰ ਲੈਣਾ ਇੱਦਾਂ ਇੱਦਾਂ ਹੀ ਰੌਂਡ ਰੌਂਡ ਕਰਕੇ ਤੁਸੀਂ ਬਣਾਉਣੇ ਨੇ। ਇਹਨੂੰ ਹੁਣ ਮੱਠੇ ਸੇਕ ਤੇ ਆਪਾਂ ਪਕਾਵਾਂਗੇ ਤੇ ਥੋੜ੍ਹਾ ਜਿਹਾ ਤੇਲ ਇਹਦੇ ਵੀ ਆਪਾਂ ਸਾਈਡਾਂ ਤੇ ਪਾ ਦਿਆਂਗੇ ਇਸ ਤਰ੍ਹਾਂ। ਪੂੜੇ ਆਪਣੇ ਬਣ ਕੇ ਰੈਡੀ ਹੋ ਜਾਣੇ ਨੇ। ਤੁਸੀਂ ਵੀ ਬਣਾਏ ਵੀ ਟਰਾਈ ਕਰਿਓ ਜ਼ਰੂਰ। ਮਿਹਨਤ ਲੱਗਦੀ ਹੈ ਇਸ ਕੰਮ ਤੇ ਜ਼ਰੂਰੀ, ਹਰ ਇੱਕ ਕੰਮ ਤੇ ਮਿਹਨਤ ਲੱਗਦੀ ਹੈ, ਜਿਹੜਾ ਮਰਜ਼ੀ ਕੰਮ ਹੈ ਮਿਹਨਤ ਜ਼ਰੂਰ ਲੱਗਦੀ ਹੈ। ਦੇਖੋ ਇੱਧਰ ਆਪਾਂ ਥੋੜ੍ਹਾ ਜਿਹਾ ਓਇਲ ਲਾਤਾ ਕਿਉਂਕਿ ਇੱਧਰੋਂ ਵੀ ਪਕਾਉਣਾ ਆਪਾਂ, ਕਿਉਂਕਿ ਆਪਣਾ ਤਵਾ ਹੈਗਾ ਨੋਨ ਸਟਿਕ ਵਾਲਾ। ਜੇ ਹੁੰਦਾ ਤਵਾ ਲੋਹੇ ਵਾਲਾ ਤੇ ਥੋੜ੍ਹਾ ਜਿਹਾ, ਕਿਉਂਕਿ ਨੋਨ ਸਟਿਕ ਵਾਲਾ ਤਵਾ ਜਿਹੜੇ ਇੱਥੇ ਸੇਕ ਇਹ ਜ਼ਿਆਦਾ ਨਹੀਂ ਲੈਂਦਾ ਹੈਗਾ। ਇਹ ਆਪਣਾ ਹੋ ਗਿਆ ਰੈਡੀ। ਕਿੰਨਾ ਸੋਹਣਾ ਪੱਕਿਆ, ਕਿੰਨਾ ਸੋਹਣਾ ਕਲਰ ਆ ਹੋ ਗਿਆ। ਪਲੇਟਿੰਗ ਹੋ ਗਈ ਆਪਣੀ ਤਿਆਰ। ਤੁਸੀਂ ਵੀ ਬਣਾਓ, ਇੰਜੋਏ ਕਰੋ। ਤੇ ਪਹਿਲਾਂ ਆਪਾਂ ਪੀਂਘ ਝੂਟ ਕੇ ਆਏ ਆ, ਫਿਰ ਆਪਾਂ ਬਣਾਏ ਨੇ ਪੂੜੇ। ਤੇ ਤੁਸੀਂ ਵੀ ਪੀਂਘਾਂ ਝੂਟਣ ਜਾਓ ਤੇ ਪੂੜੇ ਬਣਾਓ। ਸਾਉਣ ਦਾ ਮਹੀਨਾ, ਤੀਆਂ ਬਣਾਓ। ਤੇ ਜਦੋਂ ਅਸੀਂ ਵੀ ਤੀਆਂ ਤੇ ਗਏ ਤੇ ਵੀਡੀਓ ਤੁਹਾਡੇ ਵਾਸਤੇ ਮੈਂ ਜ਼ਰੂਰ ਲੈ ਕੇ ਆਵਾਂਗੀ। ਪੇਜ ਨੂੰ ਫਾਲੋ ਕਰ ਲਓ ਭੈਣ ਦੇ ਨੂੰ ਤੇ ਪੂੜੇ ਬਣਾ ਕੇ ਜ਼ਰੂਰ ਇਹ ਵਾਲੇ ਖਾਇਓ। ਜੇ ਬੱਚਿਆਂ ਨੇ ਵੀ ਖਾ ਲਏ, ਲੈ ਕੇ ਨੇ ਬੱਚੇ ਵੀ ਪੱਕਦੇ ਪੱਕਦੇ। ਤੇ ਮੈਂ ਮੇਰੀ ਪਲੇਟਿੰਗ ਜੋਗੇ ਤੇ ਛੱਡ ਜੋ, ਕਹਿੰਦੇ ਬਹੁਤ ਟੇਸਟੀ ਬਣੇ ਨੇ ਮੰਮੀ। ਮੈਂ ਕਿਹਾ ਠੀਕ ਹੈ, ਮੈਂ ਕਿਹਾ thank you.